ਲਓ ਬਾਈ, ਪੱਠਿਆਂ ਦਾ ਸੀਜ਼ਨ ਚੱਲਦਾ, ਵਿਹਲੇ ਕਰਨ ਲੱਗੇ ਆ ਕੱਟੇ। ਟਰਾਲੀ ਦੋ ਭਰਤੀਆਂ, ਤੀਜੀ ਆਹ ਭਰਨੀ ਆ। ਉਹ ਕੈਨੀ ਦੇਖ ਕੇ ਕੈਨੀ ਸਾਲੀ ਕੰਡ ਪੂਰੀ ਲੜਦੀ ਆ ਪੱਠਿਆਂ ਦੀ ਭੈਣ ਚੋ। ਸੌਰੀ ਬਾਈ, ਗਾਲ ਨਿਕਲ ਗਈ ਯਾਰ, ਪਿੰਡਾਂ ਵਾਲਿਆਂ ਕੀ ਕਰੀਏ ਵੀਰੇ। ਚੈਨਲ ਯਾਰ ਸਬਸਕ੍ਰਾਈਬ ਕਰ ਦਿਆ ਕਰੋ ਵੀਰ ਬਣ ਕੇ, ਕਰਦੇ ਨਹੀਂ ਹੈਗੇ ਤੁਸੀਂ। ਉਹ ਮਛਰੀ ਭੈਣ ਕਿਵੇਂ ਉੱਡਦੀ ਆ ਮਛਰੀ ਦੇਖ ਬਾਈ। ਬਾਹਰ ਰਹਿ ਗਿਆ ਬਿੱਗਾ ਖੰਡ। ਪਰੇ ਰੱਖਦਾ ਰੇ, ਪਰੇ ਰੱਖ। ਹਾਂ, ਘੁਮਾ ਦੇ, ਘੁਮਾ ਦੇ, ਸਿੱਧੀ ਕਰ ਲੈ ਸਿੱਧੀ। ਆ ਪਏ ਨੇ ਬਾਈ, ਆ ਸਾਰੇ ਭਰ ਜਾਣ, ਹੋ ਜਾਣੀਆਂ ਟਰਾਲੀ। ਟਰਾਲੀ ਇੱਕ ਦੀਆਂ ਵੀ ਮੇਰੇ ਖਿਆਲ ਚ ਦੋ ਹੋ ਜਾਣੀਆਂ ਨੇ, ਦੋ ਟਰਾਲੀਆਂ ਹੋ ਜਾਣੀਆਂ ਨੇ ਬਾਈ। ਕਰ ਦਿਆ ਕਰੋ ਯਾਰ ਚੈਨਲ ਸਬਸਕ੍ਰਾਈਬ ਵੀਰ ਬਣ ਕੇ, ਕਰ ਦਿਆ ਕਰੋ। ਪੰਡਾ ਪੁੰਡਾ ਵਾਲੀਆਂ ਆਪਾਂ ਵੀਰੇ ਦੇਸੀ ਬੰਦੇ ਆ, ਵੀਡੀਓ ਵੀ ਸਾਡੀਆਂ ਦੇਸੀ ਆਉਣੀਆਂ ਨੇ। ਚੌਲ ਖੜੇ ਆ ਚੌਲ ਮਿੱਤਰੋ, ਉਹ ਆਂਟੀ ਹੋਣੀਆਂ ਲੱਗੀਆਂ ਨੇ ਵੱਢਣ ਪੱਠੇ। ਬਸ
ਹੁਣ ਕਹਿੰਦਾ ਪੈਸੇ ਲੈਣੇ।
ਛੇ ਵਜੇ ਤੱਕ ਬਾਈ ਵਿਹਲਾ ਕਰਨਾ, ਵਿੱਗਾ ਪਿਆ। ਆ ਜਾ ਅੰਕਲ, ਚੜਿਆ ਤਾਂ ਉੱਤੇ ਆ ਜਾ।